ਹਾਂ ਜੋਕ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਸਾਡੇ ਐਮਐਲਏ ਸਾਹਿਬਾਨ ਹਲਕਾਾਂਚਾ ਦੇ ਮੰਤਰੀ ਸਾਹਿਬਾਨ ਕੈਂਡੀਡੇਟਸ ਸਾਜਿਆਂ ਦੀ ਇੱਕ ਮੀਟਿੰਗ ਜਿਹੜੀ ਉਹ ਕੀਤੀ ਹੈ ਉਹਦੇ ਇਸ ਮੀਟਿੰਗ ਦੇ ਵਿੱਚ ਸਾਡੇ ਨੈਸ਼ਨਲ ਜਨਸਕੱਤਰ ਆਰਗੇਨਾਈਜੇਸ਼ਨ ਦੇਖਦੇ ਆ ਡਾਕਟਰ ਸੰਦੀਪ ਪਾਟਕ ਜੀ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਉਹਦਾ ਸਾਡੀ ਮੀਟਿੰਗ ਦੇ ਵਿੱਚ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ ਅਵਾਜ਼ ਸਭਾ ਦੇ ਮੈਂਬਰ ਜਿਹੜੇ ਜੇਲ੍ਹ ਤੋਂ ਆਏ ਹੋਏ ਪਿਛਲੇ ਦਿਨੀ ਉਹ ਵੀ ਆਏ ਔਰ ਮੀਟਿੰਗ ਦੇ ਵਿੱਚ ਬੜਾ ਡਿਟੇਲ ਦੇ ਨਾਲ ਇਲੈਕਸ਼ਨ ਜਿਹੜੀ ਆ ਕਿੱਦਾਂ ਲੜਦੀਆਂ ਕਿੱਦਾਂ ਕੈਂਪੇਨ ਕਰਦੀ ਹੈ ਹਰ ਚੀਜ਼ ਜਿਹੜੀ ਉਹ ਡਿਸਾਈਡ ਕੀਤੀ ਹੈ ਔਰ ਉਹਦਾ ਇਤਾ ਕੀਤਾ ਕਿ 13 ਚੀਜ਼ੋ ਦਾ ਜਿਹੜਾ ਆਪਾਂ ਨਾਵਾ ਦਿੱਤਾ ਇਹਨੂੰ ਅਮਲੀ ਰੂਪ ਤੇ ਲਾਗੂ ਕਰਨਾ ਉਹਦਾ ਇੱਕ ਪਲਾਨ ਜਿਹੜਾ ਉਹ ਸਭ ਨੂੰ ਸਮਝਾਇਆ ਡਾਕਟਰ ਸੰਦੀਪ ਪਟਕੋੜਾ ਨੇ ਕਿ ਕਿੱਦਾਂ ਕਿੱਦਾਂ ਮਾਨ ਸਾਹਿਬ ਨੇ ਵੀ ਸਮਝਾਇਆ ਕਿ ਕਿੱਦਾਂ ਕਿੱਦਾਂ ਆਪਾਂ ਕਿਹੜੇ ਕਿਹੜੇ ਪੜਾਤੇ ਕਿੱਦਾਂ ਕਰਾਂਗੇ ਆਪਾਂ ਕਿੱਦਾਂ ਕਿੱਦਾਂ ਮਤਲਬ ਜ਼ੈਲੀਆਂ ਹੋਣਗੀਆਂ ਕਿੱਦਾਂ ਰੋੜ ਛੋੜਗੇ ਕਿੱਦਾਂ ਛੋਟੀਆਂ ਪਬਲਿਕ ਮੀਟਿੰਗਾਂ ਹੋਣਗੀਆਂ ਹਰ ਚੀਜ਼ ਤੈਅ ਕੀਤੀ ਆ ਉਹਦਾ ਅਸੀਂ ਕੱਲ ਤੋਂ ਵੈਸੇ ਤਾਂ ਅਸੀਂ ਪਹਿਲਾਂ ਹੀ ਅਸੀਂ ਤਾਂ ਜਦੋਂ ਦੀ ਨੌਂਸ ਹੋਈ ਆ ਉਦੋਂ ਦੇ ਹੀ ਮੈਦਾਨ 'ਚ ਆ ਪਰ ਕੱਲ ਤੋਂ ਪੂਰਾ ਪੰਜਾਬ ਪੂਰੀ ਪਾਰਟੀ ਜਿਹੜੀ ਆ ਇਲੈਕਸ਼ਨ ਮੂਡ 'ਚ ਹੋ ਜੂਗੀ ਇਲੈਕਸ਼ਨ ਬਦਾਂਸ ਸਾਡੇ ਸਾਦੇ ਸਾਦੇ ਬੰਦੇ ਜਿਹੜੇ ਉੱਤੋਂ ਆਉਣਗੇ ਸੋ ਇਹ ਤੈਅ ਕਰਕੇ ਆਏ ਕਿ ਅਸੀਂ 13 ਜੀਰੋ ਦਾ ਸਰਪੀ ਉਹ ਦੇਣਾ ਔਰ ਜਿੱਤ ਕੇ ਵਾਪਸ ਹੋਣ ਦਾ ਖਿਆਲ ਇਹਨਾਂ ਦਾ ਚੱਕੇ ਔਰ ਕੋਈ ਮੀਟਿੰਗ ਨਹੀਂ ਹੋਊਗੀ ਔਰ ਤਾਂ ਬਲਤ ਜਿਹੜਾ ਪਹਿਲੀ ਜੂਨ ਤੋਂ ਬਾਅਦ ਹੀ 4 ਜੂਨ ਦਾ ਜਦੋਂ ਨਤੀਜਾ ਆਊਗਾ ਉਦੋਂ ਹੀ ਮਿਲਾਂਗੇ ਸੋ ਬਹੁਤ ਵਧੀਆ ਮੀਟਿੰਗ ਹੋਈ ਆ ਬਹੁਤ ਹੀ ਵਧੀਆ ਚੰਗੀ ਮੀਟਿੰਗ ਹੋਈ ਆ ਸਦਾ ਸੰਜੇ ਸਿੰਘ ਉਹਨਾਂ ਦਾ ਸੰਜੇ ਸਿੰਘ ਜੀ ਦਾ ਸਭ ਨੇ ਬੜਾ ਸਵਾਗਤ ਕੀਤਾ ਸਾ ਬੜੇ ਪਿਆਰ ਨਾਲ ਮਿਲੇ ਆ ਬੜੇ ਚੇਤਬਾਦ ਮਿਲੇ ਸੀਗੇ 6 ਮਹੀਨੇ ਜੇਰ ਚ ਲੈ ਕੇ ਆਏ ਸਾਡੇ ਵਰਕਰ ਸਾਡੇ ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਰਟੀ ਬਣੀ ਸੀ ਉਦੋਂ ਸੰਜੇ ਸਿੰਘ ਜੀ ਦਾ ਬੜਾ ਵੱਡਾ ਦੋਸਤ ਸੀ ਪਾਰਟੀ ਬਣਾਉਣ ਦੇ ਵਿੱਚ ਤੇ ਸਭ ਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ ਉਹਨਾਂ ਦਾ ਇਤਮਾਨ ਕੀਤਾ ਜੀ ਆਇਆਂ ਕਿਹਾ ਉਹਨਾਂ ਨੂੰ ਉਦੋਂ ਉਹਨਾਂ ਨੂੰ ਵੀ ਕਿਹਾ ਕਿ ਜੇ ਇਲੈਕਸ਼ਨ ਦੇ ਵਿੱਚ ਟਾਈਮ ਲੱਗਿਆ ਤਾਂ ਤੁਸੀਂ ਇਲੈਕਸ਼ਨ 'ਚ ਵੀ ਆਓ ਸਾਡੇ ਇਹ ਵੀ ਕਿਹਾ ਕਿ ਸੋ ਅੱਜ ਦੀ ਮੀਟਿੰਗ ਜਿਹੜੀ ਆ ਖਾਸ ਤੌਰ ਤੇ ਇਲੈਕਸ਼ਨ ਵਾਸਤੇ ਦੀ ਮੀਟਿੰਗ ਅੱਜ ਜੇਕਰ ਪੰਜਾਬ ਬਚਾਓ ਯਾਤਰਾ ਜੋ ਇਹ ਨਾ ਸਾਡੇ ਤੇ ਬੋਦਨ ਦਿਲ ਲਈ ਯਾਤਰਾ ਵਿਚ ਆਲ ਰਹੀ ਹੈ ਅਜੇ ਤੇ ਗਰਮੀ ਵੀ ਦਿਖਾਈ ਜੇ ਪਹਿਲਾਂ ਬਿਮਾਰ ਹੋ ਗਏ ਹੈ ਇਹ ਸਾ ਵੀ ਬੜੀ ਬਸੇ ਹਜ਼ਾਰ ਨੇ ਮੀਰਾ ਦੇ ਬੱਚਾ ਤੇ ਇਹ ਸਰ ਕਾਕੇ ਨੇ ਚਾਹ ਦੇ ਮੇਦੇ ਧੁੱਪ ਪਈ ਨਹੀਂ ਪੁੱਤਰ ਛਤਰੀ ਲਾਈ ਆ ਬਾਪੂ ਵਾਲੀ ਸਮਝਦੇ ਹਾਲ ਅਜੇ ਤੇ ਆਉਣਾ ਮਈ ਤੋਂ ਨਹੀਂ ਅਜੇ ਅਜੇ ਤੇ ਅਧਿਆਦੀ ਦੀ 15 15 20 20 ਮੀਟਿੰਗਾਂ ਅਸੀਂ ਕਰਦੀਆਂ ਤੇ ਅੱਜ ਹੀ ਜੇ ਪੰਜਾਬੀ ਚ ਕੀ ਕਿਤੇ ਬੋਮਾਦੀ ਨੂੰ ਦੱਸ ਹੁਣ ਪੈਰੀ ਹੈਗੀ ਅੰਗਰੇਜ਼ ਚ ਤਾਂ ਪਤਾ ਹੈ ਪੰਜਾਬੀ ਚ ਵੀ ਦੱਸੋ ਨਾ ਪੰਜਾਬੀ ਚ ਕੀ ਕਿਤੇ ਵੀ ਟੱਟੀਆਂ ਲੱਗ ਗਿਆ ਬੰਦੀ ਇਹ ਅਜੇ ਤੇ ਯਾਰ ਮਦਾਨ ਦੇ ਪਖੇ ਟੱਟੀਆਂ ਪਹਿਲਾਂ ਹੀ ਲੱਗ ਗਿਆ ਮੈਂ ਤੇ ਸਭ ਆਖੀ ਮਦਾਨ ਤੇ ਪਖੰਦੋ ਪਿਓ ਦੇ ਪੁੱਤੋ ਗੜੀ ਆਓ ਦੇਹੀ ਭਗਵੰਤ ਮਾਨ ਦੇ ਅੱਗੇ ਦੇ ਆਓ ਮਾਨ ਸਾਹਿਬ ਦੇ ਅੱਗੇ ਦੇ ਆਓ ਤੁਹਾਨੂੰ ਪਹਿਲਾਂ ਯਾਰ ਮੈਂ ਤੇ ਹਰਾਨ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟੀਕਲ ਟਟੀਆਂ ਨੇ ਇਹ ਟਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਪਰ ਮੈਨੂੰ ਲੱਗਦਾ ਪੋਲਿਟੀਕਲ ਟਟਕੀਆਂ ਜੜੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਦਾ ਖਿਆਲ ਰੱਖਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪੁਸਤਿਹਾਲ ਗਰਾਉਂਡ ਆਹੀ ਮਤਲਬ ਕੰਮ ਨਿਪੜ ਗਿਆ ਅਕਾਲੀ ਦਲ ਦਾ ਵੀ ਬੀਜੇਪੀ ਦਾ ਜਿੱਦਾਂ ਪੰਜਾਬ ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਕ ਦੇਣਾ ਟੈਂਪਰੇਚਰ ਦੇਖ ਕੇ ਆਉਂਦੇ ਨੇ ਕਦੇ ਬਹੁਤ ਵਧੀਆ ਸਾਬ ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ ਤੁਸੀਂ ਤਾਂ ਇੰਗਲਿਸ਼ ਦਾ ਬੋਲੀ ਬੋਲਿਆ ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਇਹੀ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਦੇ ਇੱਕ ਦੀ ਗੱਲ ਤਾਪਮਾਨ ਉਹ ਦੇਖ ਕੇ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਪੰਜਾਬ ਪਜਾ ਲੈਂਦੇ ਆ ਜੇ ਤਾਪਮਾਨ ਹੋ ਗਿਆ ਜ਼ਿਆਦਾ ਗਰਮੀ ਜ਼ਿਆਦੀ ਫੇਕਦੇ ਚਲੋ ਏਸੀ ਚੱਲਦੇ ਛੱਡੋ ਪੰਜਾਬ ਦਾ ਕੀ ਕਰਦਾ ਆ ਆ ਉਹਨਾਂ ਦੀ ਹਾਲਤ ਹੈ ਸਭ ਦੇ ਇੱਕ ਦੀ ਬੰਦਾ ਕੋਈ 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 ਸਭ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਉਹ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਤੇ 13 ਸੀਟਾਂ ਸਰਦਾ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਲਈ ਆ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਕੱਲ ਵੀ ਪਹੁੰਚਾ ਇਹ ਸਭ ਲੋਕ ਵਿੱਚ ਐਮਐਲਏ ਮੰਤਰੀ ਕੈਂਡੀਡੇਟ ਆਜ਼ਾਦ ਦੇ ਨੇ ਇੱਕ ਕਹਦਾਂਗੇ ਸਾਡੇ ਲਈ ਤਾਪਮਾਨ 32 ਡਿਗਰੀ ਵੀ ਉਦਾਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ ਉਦਾਂ ਦਾ ਜਿੱਦਾਂ ਦਾ ਤਾਪਮਾਨ ਹੋਊਗਾ ਸਾਰੇ ਕਲੈਕਸ਼ਨ ਇਸ ਸਾਲ ਤੇ ਲੜੀ 2-2 ਡਿਗਰੀ ਤੇ ਜਾਂਦੇ ਸਤਰਾ ਤੇ ਚੱਲਦੇ ਤੇ ਜੋਸ਼ ਜੋਸ਼ ਕਰਦੇ ਸਭ ਦੇ ਕਿਦਾਂ ਹਾਂਜੀ ਵਰਤੋ ਰਹੀ ਹੈ ਨਾ ਤਬੀਅਤ ਠੀਕ ਹੈ ਠੀਕ ਉਹਨਾਂ ਆਪੇ ਕਿਹਾ ਯਾ ਟੱਟੀਆਂ ਲੱਗੀਆਂ ਥੋੜੀਆਂ ਗਈਆਂ ਆਪੇ ਕਿਹਾ ਮੈਂ ਤਾਂ ਸੇਰੇ ਦੇਖਣ ਰਿਹਾ ਯੋ ਆਪੇ ਕਹੀ ਜਾਂਦੇ ਤੇ ਅਜ ਮਜੀਠੀਆ ਸਾਹਿਬ ਜਾਣਗੇ ਜੀ ਉਹ ਮੈਂ ਮੈਂ ਤਾਂ ਤੁਹਾਡੇ ਯਾ ਚੰਨਾ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਕਹੀ ਜਾਂਦੇ ਸੁਖਬੀਰ ਥੋੜੀ ਬਿਮਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਆਈ ਜਦ ਜਿਹੜਾ ਬਸਤੀ ਆਵੇ ਜੀ ਸਾਨੂੰ ਕੋਈ ਦੀ ਜੀ ਪਰਵਾਰ ਬਚਾਉ ਜੱਟ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤੱਕ ਤਾਂ ਰਹਿੰਦੇ ਹੁਣ ਅੱਧਾ ਪੰਜਾਬ ਰਹਿੰਦਾ ਹਣਾ ਤੇ ਪਤੋਂ ਦੀ ਹੋ ਕੇ ਕਿਹੜੀ ਕਿਹੜੀ ਬਮਾਰੀ ਆ ਜੇ ਮਾਤਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੁਹਾਨੂੰ ਦੋਸਤ ਕਰੇ ਉਹ ਸੇ ਠੀਕ ਕਰ ਤੇ ਸਭ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਾਂਦਾ ਵੀ ਕੀ ਹਾਲਤ ਹੋ ਰਹੀ ਹੈ ਸਰ ਸਰ ਕਲੀਸ਼ਨ ਕਰ ਰਹੀ ਹੈਗੀ ਕੇਜਰੀਵਾਲ ਦੀ ਯਾਤਿਕਾ ਖਾਰਜ ਕਰ ਦਿੱਤੀ ਹੋਈ ਹੈ ਹੁਣ ਅਗਲਾ ਸਟੈਪ ਕੀ ਹੋਵੇ ਨਾ ਕੋਈ ਨਹੀਂ ਹਾਈ ਕੋਰਟ ਸੁਪਰੀਮ ਕੋਰਟ ਸਾਨੂੰ ਨਿਆਪਾਲ ਕਾ ਤੇ ਪੂਰਾ ਮਤਲਬ ਵਿਸ਼ਵਾਸ ਹੈ ਕੋਈ ਗੱਲ ਨਹੀਂ ਕਦੋਂ ਨਹੀਂ ਲੜਾਈ ਹੈ ਲੜਾਂਗੇ ਜਿੰਨੇ ਤੱਕ ਲੋਟ ਪਈ ਉਹਨਾਂ ਤੱਕ ਲੜਾਂਗੇ ਅੰਬਰ ਸਰ ਦਾ ਸਰ ਕਿੱਦਾਂ ਦਾ ਹਾਲ ਹੈ ਜੀ ਉੱਥੇ ਜੈਕਸਨ ਦਾ ਜੀ ਅੰਬੋ ਸਾਹਿਬਾ ਤੁਸੀਂ ਵੇਖਿਆ ਵੀ ਤਾਂ ਉਹ ਤੋਂ ਬੰਦ ਹੋ ਗਿਆ ਜੋ ਅੰਬੋ ਸਾਹਿਬ ਦੇ ਵਿੱਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਹੀ ਆ ਉਹ بڑے بڑے ਵੱਡੇ ਉੱਤੋਂ ਆਏ ਨਿਊ ਯਾਰਕ ਤੋਂ ਉੱਥੋਂ ਕਹਿੰਦੇ ਆਏ ਆ ਅਗਲੇ ਦਿਨ ਤਫ਼ਤੀ ਤੇ ਆਉਣ ਦੇ ਦਿੱਤਾ ਲੋਕਾਂ ਨੇ ਅੰਬੋ ਸਾਹਿਬ ਜਿੱਤੂਗੀ ਜੀ ਆਮ ਆਦਮੀ ਪਾਰਟੀ ਇਹ ਪਹਿਲੀ ਵਾਰ ਹੋਊਗਾ ਕਿ ਇਦਾਂ ਦੇ ਵੱਡੇ ਸ਼ਹਿਰ ਦੇ ਵਿੱਚ ਇਦਾਂ ਦੇ ਧਾਰਮਿਕ ਤੇ ਪੋਲਿਟਿਕਲੀ ਦੇ ਹੈਰੀਟੇਜ ਦੇ ਪੱਖੋਂ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਸ਼ਹਿਰ ਹੈ ਉੱਤੋਂ ਆਵਾਦ ਵੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ ਮੈਂ ਤੁਹਾਨੂੰ ਅੱਜ ਜੀ ਦਾ ਨਜ਼ਰ ਆ ਕੋਈ ਡਾਇਰੀ ਦਾ ਫਿਰ ਦੇਸੀ ਇਲਾਜ ਵੀ ਦੱਸਦੇ ਉਹਨਾਂ ਕੋ ਹੈਗਾ ਜੀ ਉਹਨਾਂ ਕੋ ਹੈਗਾ ਬੰਦੇ ਬੰਦੇ ਆ ਕੋ